ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਜਿਹੜੀਆਂ ਤੁਸੀਂ ਇਹ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਰੋਪੜ ਤੋਂ ਦਿਖਾਈ ਦੇ ਰਹੀਆਂ ਤੁਹਾਨੂੰ, ਜਿੱਥੇ ਕਿ ਹਲਕਾ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਜੀ ਕੰਗ, ਉਹਨਾਂ ਵੱਲੋਂ ਅੱਜ ਜਿਹੜਾ ਰੋਡ ਸ਼ੋਅ ਹੈ ਉਹ ਕੱਢਿਆ ਜਾ ਰਿਹਾ। ਉਹਦੇ ਵਿੱਚ ਨੌਜਵਾਨ ਦੇ ਤੁਸੀਂ ਕਾਫਲਾ ਦੇਖ ਰਹੇ ਹੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਅੱਗੇ ਤੋਂ ਲੈ ਕੇ ਪਿੱਛੇ ਤੱਕ ਦੀਆਂ ਜਿਹੜੀਆਂ ਗੱਡੀਆਂ, ਮੋਟਰਸਾਈਕਲ ਦੇ ਨਾਲ ਉਹਨਾਂ ਦੇ ਸਹਿਯੋਗੀ ਅੱਜ ਇਸ ਰੈਲੀ ਦੇ ਰੂਪ ਦੇ ਵਿੱਚ ਉਹ ਆ ਰਹੇ ਨੇ ਤੇ ਆਪਣਾ ਅਨੰਦਪੁਰ ਸਾਹਿਬ ਤੋਂ, ਹਲਕਾ ਅਨੰਦਪੁਰ ਸਾਹਿਬ ਤੋਂ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਐਲਾਨੇ ਗਏ ਹੈ, ਉਹ ਮਲਵਿੰਦਰ ਸਿੰਘ ਜੀ ਜਿਹੜੇ ਕੰਗ ਹੈ। ਤੇ ਜਿੱਥੇ ਆਪਣੀਆਂ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਇਸ ਮੈਦਾਨ ਦੇ ਵਿੱਚ ਆਪਣੇ ਜੌਹਰ ਦਿਖਾਣਗੇ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਇਹ ਅਜ਼ਮਾਈ ਆਪਣੀ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਕਰਵਾ ਰਹੇ, ਜਿਹਦੇ ਵਿੱਚ ਦਿਨੇਸ਼ ਚੱਢਾ ਜੀ MLA Ropar ਤੋਂ ਤੇ ਚਰਨਜੀਤ ਸਿੰਘ ਜੀ ਚੰਨੀ MLA ਮੋਰਿੰਡੇ ਤੋਂ ਜਿਹੜੇ, ਉਹ ਵੀ ਨਾਲ ਉਹਨਾਂ ਦੇ ਸਹਿਯੋਗ ਦੇ ਰਹੇ ਨੇ ਤੇ ਵੱਡੇ ਕਾਫਲੇ ਦੇ ਵਿੱਚ ਇਹ ਅੱਜ ਤੁਸੀਂ ਇਹ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਹੁਣ ਹਲਕਾ ਅਨੰਦਪੁਰ ਸਾਹਿਬ ਦੇ ਜਿਹੜੇ ਉਮੀਦਵਾਰ ਹੈ, ਇਹ ਆਪਣਾ ਆਪਣਾ ਜ਼ੋਰ ਅਜ਼ਮਾਇਸ਼ੀ ਕਰਨਗੇ ਤੇ ਸਾਰੇ ਹੀ ਜਿਹੜੇ ਨੁਮਾਇੰਦੇ ਆ, ਨੁਮਾਇੰਦੇ ਇਸ ਆਪਣੇ ਜ਼ੋਰ ਅਜ਼ਮਾਈ ਕਰਨਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਹਲਕਾ ਅਨੰਦਪੁਰ ਸਾਹਿਬ ਤੋਂ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਤੁਸੀਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇਸ ਟਾਈਮ ਦਿਨੇਸ਼ ਚੱਢਾ ਜੀ MLA ਔਰ ਮਲਵਿੰਦਰ ਸਿੰਘ ਜੀ ਕੰਗ ਇਸ ਟਾਈਮ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਨਾਲ ਸਹਿਯੋਗ ਕਰ ਰਹੇ ਨੇ ਚਰਨਜੀਤ ਸਿੰਘ ਜੀ ਚੰਨੀ ਔਰ ਹਲਕਾ ਅਨੰਦਪੁਰ ਸਾਹਿਬ ਤੋਂ ਜਿਹੜੇ ਉਮੀਦਵਾਰ ਹੈ ਉਹ ਆਪਣਾ ਦਿਖਾਈ ਦੇ ਰਹੇ ਨੇ ਔਰ ਉਹਨਾਂ ਦੇ ਨਾਲ ਵੱਡੇ ਕਾਫਲੇ ਦੇ ਵਿੱਚ ਇਸ ਟਾਈਮ ਨੌਜਵਾਨ ਯੂਥ ਇਸ ਉਹਦੇ ਦੇ ਨਾਲ ਦਿਖਾਈ ਦੇ ਰਿਹਾ। ਉੱਥੇ ਭਰਵਾਂ ਹੁੰਗਾਰਾ ਰੋਪੜ ਦੇ ਨੌਜਵਾਨਾਂ ਵੱਲੋਂ ਵੀ ਦਿਖਾਈ ਦੇ ਰਿਹਾ ਉਹਨਾਂ ਨੂੰ। ਤੇ ਜਿੱਥੇ ਉਮੀਦ ਕਰ ਰਹੇ ਸੀ ਸਰਕਾਰ ਕਿ ਜਿਹੜੀ ਆਉਣ ਵਾਲੀ ਹੁਣ ਸਰਕਾਰ ਹੈ ਕਾਂਗਰਸ, ਜਿਵੇਂ ਕਿ ਅਕਾਲੀ ਦਲ ਵੀ ਰਿਹਾ, ਕਾਂਗਰਸ ਵੀ ਰਹੀ ਆ, ਉਸ ਤੋਂ ਬਾਅਦ ਇੱਕ ਉਮੀਦ ਸੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਿਹੜੇ ਚੁਣੇ ਜਾ ਰਹੇ ਨੇ ਹਲਕਾ ਅਨੰਦਪੁਰ ਸਾਹਿਬ ਤੋਂ ਔਰ ਚਰਨਜੀਤ ਸਿੰਘ ਜੀ ਚੰਨੀ MLA, Dinesh Chadha ਜੀ, ਔਰ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਉਹ ਆਪਣੇ ਰੋਡ ਸ਼ੋਅ ਦੇ ਦੌਰਾਨ ਆਪਣੇ ਨੁਮਾਇੰਦਿਆਂ ਨੂੰ ਕਿਵੇਂ ਉਹ ਬਾਏ ਬਾਏ ਟਾਟਾ ਕਰ ਰਹੇ ਨੇ। ਔਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹਨਾਂ ਨੂੰ ਦਿਖਾਈ ਦੇ ਰਹੇ ਨੇ। ਔਰ ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ, ਤੇ ਤੁਸੀਂ ਇਸ ਟਾਈਮ ਜਿਹੜੀ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ ਜੀ ਸਟਾਰ ਟੀਮ ਵੱਲੋਂ, ਤੇ ਜਿਹੜੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ ਉਹ ਮਲਵਿੰਦਰ ਸਿੰਘ ਜੀ ਕੰਗ, ਜਿਨ੍ਹਾਂ ਨੂੰ ਹਲਕਾ ਅਨੰਦਪੁਰ ਸਾਹਿਬ ਤੋਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਜਿਹੜੇ ਉਮੀਦਵਾਰ ਖੜ੍ਹੇ ਗਏ ਨੇ। ਇਸ ਟਾਈਮ ਉਹਨਾਂ ਦਾ ਕਾਫਲਾ ਤੁਸੀਂ ਪਿੱਛੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਫਲਾ ਤੁਸੀਂ ਦੇਖ ਰਹੇ ਹੋ, ਉਹ ਕਾਫੀ ਭਰਵਾਂ ਹੁੰਗਾਰਾ ਉਹਨਾਂ ਦੇ ਨਾਲ ਚਰਨਜੀਤ ਸਿੰਘ ਜੀ ਚੰਨੀ, ਐਮਐਲਏ ਦਿਨੇਸ਼ ਚੱਢਾ ਜੀ ਜਿਹੜੇ ਉਹਨਾਂ ਦੇ ਨਾਲ, ਮੈਡਮ ਵੀ ਨਾਲ ਹੈ। ਔਰ ਇਸ ਟਾਈਮ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਉਹਨਾਂ ਦੇ, ਜਿਹੜੀ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ ਮਲਵਿੰਦਰ ਸਿੰਘ ਜੀ ਕੰਗ ਔਰ ਦਿਨੇਸ਼ ਚੱਢਾ ਜੀ ਔਰ ਚਰਨਜੀਤ ਸਿੰਘ ਜੀ ਚੰਨੀ, ਇਸ ਟਾਈਮ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਉਹ ਤੋਂ ਬਾਅਦ ਵੱਡੇ ਇਕੱਠ ਦੀ ਗੱਲ ਕਰੀਏ, ਇਸ ਟਾਈਮ ਤੁਸੀਂ ਦੇਖ ਰਹੇ ਹੋ ਵੱਡਾ ਇਕੱਠ ਇਸ ਉਹਨੂੰ ਹਜੂਮ ਹੈ ਜਿਹੜਾ ਉਹਨੂੰ ਦਿਖਾਈ ਦੇ ਰਿਹਾ। ਔਰ ਉੱਥੇ ਹੀ ਗੱਲ ਕਰੀਏ ਕਾਫਲੇ ਦੀ, ਬਹੁਤ ਲੰਬਾ ਕਾਫਲਾ ਦੇਖਣ ਨੂੰ ਮਿਲ ਰਿਹਾ। ਨੌਜਵਾਨ ਦੇ ਵੀ ਇਹਨਾਂ ਨਾਲ ਬੀਬੀਆਂ, ਨੌਜਵਾਨ, ਬਜ਼ੁਰਗ ਆ ਜਿਹੜੇ ਇਹਦੇ ਵਿੱਚ ਹਿੱਸਾ ਲੈ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ। ਰੋਪੜ ਦੀਆਂ ਇਹ ਮਾਲਕਪੁਰ ਦੀਆਂ ਜਿਹੜੀ ਤਸਵੀਰਾਂ ਤੁਸੀਂ ਲਾਈਵ ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ, ਉਮੀਦਵਾਰ ਹਲਕਾ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜੀ ਦੇ ਕੰਗ ਜੀ ਦੇ ਨਾਲ ਜਿਹੜੇ ਸਹਿਯੋਗ ਕਰਦੇ ਨੇ, ਉਹਨਾਂ ਦੀਆਂ ਅੱਜ ਵੱਡੀ ਜਿਹੜੀ ਆ ਰੋਡ ਸ਼ੋਅ ਜਿਹੜਾ ਕਿ ਅਨੰਦਪੁਰ ਸਾਹਿਬ ਉਹਨਾਂ ਨੇ ਜਾਣਾ ਹੈ ਨਤਮਸਤਕ ਹੋਣ ਵਾਸਤੇ। ਉੱਥੇ ਹੀ ਅੱਜ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਫੀ ਜਿਹੜਾ ਵੱਡਾ ਕਾਫਲਾ, ਇਹ ਲੰਬਾ ਕਾਫਲਾ ਜਿਹੜਾ ਚੱਲ ਰਿਹਾ, ਉਹ ਭਗਵੰਤ ਸਿੰਘ ਜੀ ਮਾਨ ਦੀ ਜਿਹੜੀ ਆ ਦੇਖ ਰੇਖ ਦੇ ਵਿੱਚ ਉਮੀਦਵਾਰ ਐਲਾਨੇ ਗਏ ਨੇ। ਉੱਥੇ ਹੀ ਹੋਰ ਨੌਜਵਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਸ ਟਾਈਮ ਤੁਸੀਂ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਲਾਏ ਗਏ ਆ, ਦਿਨੇਸ਼ ਚੱਢਾ ਜੀ ਦੇ, ਚਰਨਜੀਤ ਸਿੰਘ ਜੀ ਚੰਨੀ ਦੇ ਜਿਹੜੇ ਉਮੀਦਵਾਰ ਦੇ ਸਹਿਯੋਗ ਕਰ ਰਹੇ ਨੇ, ਉਹਨਾਂ ਦੇ ਨਾਲ ਉਹ ਵਲੰਟੀਅਰ ਬਣ ਕੇ ਨਾਲ ਚੱਲੇ ਹੋਏ ਆ, ਸਹਿਯੋਗ ਕਰ ਰਹੇ ਨੇ, ਜਿੱਥੇ ਕਿ ਅਲੱਗ-ਅਲੱਗ ਪਾਰਟੀਆਂ ਵੱਲੋਂ, ਕਾਂਗਰਸ ਦੇ ਪਾਰਟੀ ਵੱਲੋਂ ਜਾਂ ਅਕਾਲੀ ਦਲ ਦੀ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਆ, ਉਹ ਆਪਣੀ ਆਪਣੀ ਜਿਹੜੀ ਅਜ਼ਮਾਇਸ਼ ਕਰਨਗੇ। ਤੇ ਉੱਥੇ ਹੀ ਅੱਜ ਮਲਵਿੰਦਰ ਸਿੰਘ ਜੀ ਕੰਗ ਜਿਹੜਾ ਕਿ ਅੱਜ ਅਨੰਦਪੁਰ ਸਾਹਿਬ ਜਾ ਰਹੇ ਨੇ, ਅੱਜ ਉਹਨਾਂ ਦੀ ਅਸੀਂ ਲਾਈਵ ਤਸਵੀਰਾਂ ਦਿਖਾਈਆਂ ਹੈ। ਕੈਮਰਾਮੈਨ ਅਮਰਜੀਤ ਸਿੰਘ ਦੇ ਨਾਲ ਜੀ STAR TV ਦੇ ਨੇ ਕਿਰਪਾਲ ਸਿੰਘ ਲੋਹਗੜ੍ਹ।